ਆਏ ਹਾਏ, ਹਾਂਜੀ, ਤੁਸੀਂ ਵੀ ਜਾਨ ਖਾਧੀ ਮੇਰੀ। ਇਹ ਕੀ ਗੰਦਾ ਜਿਹਾ ਕੱਪੜਾ ਬੰਨ੍ਹਿਆ? ਪਰਾਂ ਕਰੋ ਇਹਨੂੰ ਪਹਿਲਾਂ। ਕੌਣ ਜੇ ਤੁਸੀਂ?
ਕਿਡਨੈਪਰ।
ਕਿਡਨੈਪਰ? ਮੈਨੂੰ ਕਿਡਨੈਪ ਕਰ ਲਿਆ ਵਾ? ਆ ਬਿੱਟੂ ਦੇ ਪਾਪੇ ਨੂੰ ਪੁੱਛਿਆ ਤੁਸੀਂ?
ਓ ਬੀਬੀ, ਤੈਨੂੰ ਕਿਡਨੈਪ ਕੀਤਾ, ਪੇਕੇ ਛੁੱਟੀਆਂ ਕੱਟਣ ਨਹੀਂ ਆਈ ਤੂੰ। ਹੁਣ ਤੂੰ ਇੱਥੇ ਹੀ ਰਹੇਂਗੀ।
ਇੱਥੇ ਰਹਿਣਾ ਵਾ? ਵੇ ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਸਾਗ ਲਿਆ, ਮੈਂ ਉੱਥੇ ਧੋ ਕੇ ਰੱਖ ਕੇ ਆਈ ਆ। ਕੱਟਣਾ, ਵੱਢਣਾ, ਧਰਨਾ, ਪਤਾ ਕਿੰਨਾ ਟਾਈਮ ਲੱਗਦਾ ਸਾਗ ਧਰਨ ਤੇ? ਇੱਥੇ ਰਹਿਣਾ ਵਾ? ਚੱਲੀ ਮੈਂ, ਐਵੇਂ ਦਿਮਾਗ ਖਰਾਬ ਹੋਇਆ।
ਬੀਬੀ, ਜਦੋਂ ਤੱਕ ਤੇਰਾ ਘਰ ਵਾਲਾ ਸਾਨੂੰ ਪੈਸੇ ਨਹੀਂ ਦੇ ਦਿੰਦਾ, ਉਦੋਂ ਤੱਕ ਤੂੰ ਕਿਤੇ ਨਹੀਂ ਜਾ ਸਕਦੀ।
ਕੌਣ ਪੈਸੇ ਦਊਗਾ? ਕਿਹੜਾ ਪੈਸੇ ਦਊਗਾ? ਮੇਰਾ ਘਰ ਵਾਲਾ? ਮਿਲ ਗਏ ਪੈਸੇ ਤੁਹਾਨੂੰ ਫਿਰ, ਹੈਂ? 2 ਮਹੀਨੇ ਹੋ ਗਏ ਤੇ ਮੈਂ ਪੈਸੇ ਮੰਗਣ ਡਈ, ਮੈਂ ਸੂਟ ਲੈਣੇ, ਪੈਸੇ ਦੇ ਦੇ, ਮੈਨੂੰ ਨਹੀਂ ਦੇਣ ਡਿਆ, ਤੁਹਾਨੂੰ ਦਊ ਮੈਨੂੰ ਛਡਾਉਣ ਨੂੰ ਪੈਸੇ। ਉਹਨੇ ਤਾਂ ਕਹਿਣਾ ਸ਼ੁਕਰ ਹੈ ਗਲੋਂ ਬਲਾ ਲੱਥੀ। ਦਿਮਾਗ ਖਰਾਬ, ਗਲਤ ਬੰਦਾ ਚੁੱਕ ਲਿਆਏ ਤੁਸੀਂ, ਮੈਂ ਤੁਹਾਨੂੰ ਦੱਸਾਂ। ਇੱਥੋਂ ਨਹੀਂ ਤੁਹਾਨੂੰ ਕੋਈ ਪੈਸਾ। ਤੇ ਨਾਲੇ ਆ ਕੀ ਤੁਹਾਡਾ ਰੋਜ਼ ਦਾ ਕੰਮ ਹੈ ਕਿਡਨੈਪਿੰਗ ਦਾ? ਤੇ ਆਹ ਕੱਪੜਾ ਕੁੱਪੜਾ ਤੇ ਮਾਸਾ ਸਾਫ਼ ਰੱਖਿਆ ਕਰੋ, ਧੋਤਾ ਧੂਤਾ ਨਹੀਂ ਆ? ਕਿੱਡਾ ਗੰਦਾ, ਕਿਤੇ ਮੁਸ਼ਕ ਮਾਰਨ ਡਿਆ। ਜਾ ਵੇ, ਸਰਫ ਚ ਭਿਓ ਇਹਨੂੰ, ਫਿਰ ਜਾ ਕੇ ਧੋਈਂ। ਹਾਏ।